ਗੁੱਡ ਆਫਟਰਨੂਨ। ਸਰਬ ਨੌਜਵਾਨ ਸਭਾ ਵੱਲੋਂ ਵੈਸੇ ਤਾਂ ਟਾਈਮ ਟਾਈਮ ਤੇ ਬੜੇ ਜਿਹੜੇ ਨੇਕ ਦੇ ਕੰਮ ਕੀਤੇ ਜਾਂਦੇ ਨੇ, ਜਿਵੇਂ ਕਿ ਲੜਕੀਆਂ ਦਾ ਵਿਆਹ, ਉਹਨਾਂ ਦੀ ਫ੍ਰੀ ਐਜੂਕੇਸ਼ਨ। ਅੱਜ ਅਸੀਂ ਰਮਨ ਹਸਪੀਟਲ ਡਾਕਟਰ ਤੁਸ਼ਾਰ ਜੀ ਵੱਲੋਂ ਅਹ, ਜਿਹੜਾ ਅੱਜ ਮੈਂ- ਅਹ, ਹਰੇਕ ਮਹੀਨੇ ਇਹਨਾਂ ਵੱਲੋਂ ਇੱਕ ਅੱਖਾਂ ਦਾ ਫ੍ਰੀ ਆਪਰੇਸ਼ਨ ਕੀਤਾ ਜਾਂਦਾ ਹੈ, ਅੱਜ ਉਸ ਸੰਬੰਧ ਦੇ ਵਿੱਚ ਆਏ ਹਾਂ ਤੇ ਅਸੀਂ ਇਸ ਬੜੇ ਹੀ ਨੇਕ ਕੰਮ ਲਈ ਇਹਨਾਂ ਨੂੰ ਥੈਂਕਫੁਲ ਵੀ ਕਰਦੇ ਹਾਂ ਤੇ ਅਸੀਂ ਪੁਲਿਸ ਡਿਪਾਰਟਮੈਂਟ ਹਮੇਸ਼ਾ ਇਹਨਾਂ ਦੇ ਨਾਲ ਹੈ। Thank you.
ਜਿਹੜਾ ਅੱਜ ਦਾ ਨੇਕ ਉਪਰਾਲਾ ਜਿਹੜਾ ਹਰ ਮਹੀਨੇ ਸਰਬ ਨੌਜਵਾਨ ਸਭਾ ਤੇ ਵੈਲਫੇਅਰ ਸੁਸਾਇਟੀ ਕਰਦੀ ਹੈ, ਜਿਹੜਾ ਇੱਕ ਲੋੜਵੰਦ ਮਰੀਜ਼ ਦਾ ਫ੍ਰੀ ਆਪਰੇਸ਼ਨ ਕਰਾ ਕੇ ਅਤੇ ਲੈਂਸ ਪਵਾ ਕੇ, ਅੱਜ ਫੇਰ ਸਾਨੂੰ ਇੱਕ ਸ਼ੁਭ ਦਿਹਾੜਾ ਹੈ ਜਿਹਦੇ ਵਿੱਚ ਇੱਕ ਮਰੀਜ਼ ਜਿਨ੍ਹਾਂ ਨੇ ਮਦਨ ਲਾਲ ਜੀ ਨੂੰ ਅਪਰੋਚ ਕੀਤਾ ਸੀ ਤੇ ਉਹਨਾਂ ਨੇ ਮੇਰੇ ਤੋਂ ਚੈੱਕਅਪ ਕਰਾਇਆ ਤੇ ਉਹਨਾਂ ਦਾ ਮੋਤੀਆ ਜਿਹੜਾ ਪੱਕਿਆ ਹੋਇਆ ਸੀ ਤੇ ਅਸੀਂ ਉਹਨਾਂ ਨੂੰ ਫਿਰ ਸਿਲੈਕਟ ਕੀਤਾ ਤੇ ਅਸੀਂ ਫੇਕੋ ਦੇ ਨਾਲ ਫੋਲਡੇਬਲ ਲੈਂਸ ਪਾ ਕੇ ਸਕਸੈਸਫੁਲ ਇੱਕ ਆਪਰੇਸ਼ਨ ਕੀਤਾ ਤੇ ਸਾਰੀ ਦਵਾਈ ਉਹਨਾਂ ਨੂੰ ਦਿੱਤੀ। ਤੇ ਅੱਜ ਮੈਂ ਉਹਨਾਂ ਦਾ ਫੇਰ ਸ਼ੁਕਰਗੁਜ਼ਾਰ ਹਾਂ ਜਿਹੜਾ ਮੈਨੂੰ ਇਸ ਸ਼ੁਭ ਦਿਹਾੜੇ ਦਾ ਮੌਕਾ ਬਣਾਇਆ। ਮੈਂ ਐਜ਼ ਅ ਮੈਂਬਰ ਵੀ ਤੇ ਐਜ਼ ਅ ਡਾਕਟਰ ਤੁਸ਼ਾਰ ਅਗਰਵਾਲ, ਜਿਹੜੇ ਕਿ ਅਹ, ਮੈਂ ਇੱਥੇ ਲੇਜ਼ਰ ਆਈ ਆਪਰੇਸ਼ਨ ਕੀਤਾ ਤੇ ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜਾ ਮੈਨੂੰ ਟਾਈਮ ਟਾਈਮ ਤੇ ਇਹ ਇੱਕ ਵੈਲਫੇਅਰ ਦਾ ਕੰਮ, ਸੋਸ਼ਲ ਵੈਲਫੇਅਰ ਦਾ ਕੰਮ ਲਈ ਮੈਨੂੰ ਅ, ਮੌਕਾ ਦਿੰਦੇ ਆ। ਇੱਥੇ ਆਏ ਹੋਏ ਮੈਂ ਐਸਐਚਓ ਮੈਡਮ ਦਾ ਵੀ ਧੰਨਵਾਦ ਕਰਦਾ ਹਾਂ, ਵਿਸ਼ਾਲ ਜੀ ਦਾ ਧੰਨਵਾਦ ਕਰਦਾ ਹਾਂ ਤੇ ਪ੍ਰਧਾਨ ਜੀ ਦਾ ਤੇ ਕੁੰਦੀ ਸਾਹਿਬ ਦਾ ਤੇ ਸਾਰੇ ਮੈਂਬਰ ਸਾਹਿਬਾਨ ਦਾ, ਜਿਹੜਾ ਕਿ ਇਸ ਨੇਕ ਉਪਰਾਲੇ ਵਿੱਚ ਹੋਰ ਵੀ ਕੰਮ ਟਾਈਮ ਟੂ ਟਾਈਮ ਕਰਦੇ ਰਹਿੰਦੇ ਹਨ। Thank you.
ਮੈਂ ਵਿਸ਼ਾਲ ਕੁਮਾਰ, ਮੋਹਨ ਫਿਰੋਜ਼ ਫਗਵਾੜਾ ਤੋਂ। ਅੱਜ ਸਰਬ ਨੌਜਵਾਨ ਸਭਾ ਵੱਲੋਂ ਜਿਹੜਾ ਆਪਰੇਸ਼ਨ ਅੱਖਾਂ ਦਾ ਕਰਵਾਇਆ ਜਾ ਰਿਹਾ ਡਾਕਟਰ ਤੁਸ਼ਾਰ ਅਗਰਵਾਲ ਵੱਲੋਂ, ਔਰ ਇਹ ਬਹੁਤ ਹੀ ਵਧੀਆ ਕੰਮ ਹੈ ਔਰ ਇੱਦਾਂ ਹੀ ਇਹ ਵੱਧ ਚੜ੍ਹ ਕੇ ਕੰਮ ਕਰਦੇ ਰਹਿਣ, ਅਸੀਂ ਆਸ ਕਰ।